ਆ ਜਾਓ ਸਾਰੇ ਜਣੇ ਆਓ। ਲਾਣਦਰ ਮਾੜਾ ਜਿਹਾ ਹੋਰ ਪ੍ਰਗਟ ਮਾੜਾ ਜਿਹਾ ਬੋਲੇ ਸੋ ਨਿਹਾਲ।
ਪਿੱਛੇ ਕਰ ਲਓ ਮੋਬਾਈਲ ਯਾਰ ਜੀ, ਸਾਰੇ ਆ ਜਾਏਗੇ।
ਤੀਹ ਲੱਖ ਰੁਪਈਆ ਖਾਤਿਆਂ ਦੇ ਵਿੱਚ ਮੁਆਵਜ਼ੇ ਦੇ ਰੂਪ ਦੇ ਵਿੱਚ ਆ ਜਾਣਾ। ਅਸੀਂ ਤੁਹਾਡੇ ਕੋਲ ਇਸ ਲਈ ਇਕੱਠੇ ਹੋਏ ਹਾਂ ਕਿਉਂਕਿ ਕਈ ਵਾਰੀ ਗੱਲਾਂ ਬਾਤਾਂ ਹੋ ਜਾਂਦੀਆਂ ਨੇ, ਕਈ ਵਾਰੀ ਕੋਈ ਗੱਲ ਸਮਝ ਨਹੀਂ ਆਉਂਦੀ। ਐਸਡੀਐਮ ਸਾਹਿਬ ਨਾਲ ਨੇ, ਤਹਿਸੀਲਦਾਰ ਸਾਹਿਬ ਨਾਲ ਨੇ, ਪ੍ਰਸ਼ਾਸਨ ਸਾਰਾ ਨਾਲ ਹੈ। ਜੇ ਭਾਈ ਕਿਸੇ ਨੂੰ ਕੋਈ ਗੱਲਬਾਤ ਹੁੰਦੀ ਹੈ ਤਾਂ ਅਗਲੀ ਆਪਣਾ ਗੱਲ ਕਰ ਸਕਦਾ। ਪੈਸੇ ਜਿਹੜੇ ਨੇ ਉਹ ਸਿੱਧੇ ਤੁਹਾਡੇ ਖਾਤਿਆਂ ਦੇ ਵਿੱਚ ਆਉਣੇ ਆ।
ਤੁਹਾਡਾ ਜੀ ਕਿਹੜਾ ਪਿੰਡ ਹੈ?
ਮੇਰਾ ਨਾਮ ਸੋਹਲਪ੍ਰੀਤ ਸਿੰਘ ਹੈ ਤੇ ਮੇਰਾ ਪਿੰਡ ਚਮਾਰੂ ਹੈ।
ਅੱਜ ਗੁਰਲਾਲ ਘਨੌਰ ਦੇ ਹਰ ਮੁਆਵਜ਼ੇ ਵਾਸਤੇ ਪਿੰਡ ਪਿੰਡ ਜਾ ਰਹੇ, ਤੁਹਾਡੇ ਪਿੰਡ ਵੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਭ ਤੋਂ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਤੇ ਸਰਦਾਰ ਗੁਰਲਾਲ ਐਮਐਲਏ ਘਨੌਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਹੜ੍ਹ ਪੀੜਤਾਂ ਦੀ ਪੁਕਾਰ ਸੁਣੀ ਤੇ ਸਾਡੇ ਪਿੰਡ ਵਾਸਤੇ ਮੁਆਵਜ਼ਾ ਲੈ ਕੇ ਆਏ, ਜਿਸ ਨਾਲ ਹੁਣ ਏਕੜ ਪਿੱਛੇ ਤਕਰੀਬਨ ਵੀਹ ਹਜ਼ਾਰ ਦਾ ਚੈੱਕ ਦੇ ਕੇ ਚੱਲੇ ਆ ਉਹ। ਬਾਕੀ ਜ- ਕਣਕ ਦੇ ਬੀਜ ਲਈ ਚਾਲੀ ਕਿਲੋ ਪ੍ਰਤੀ ਏਕੜ ਬੀਜ ਦੇ ਕੇ ਚੱਲੇ ਆ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਵੇਂ ਮੁਆਵਜ਼ਾ ਦੇ ਰਹੇ ਆ ਹੜ੍ਹ ਪੀੜਤਾਂ ਨੂੰ, ਆ ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਦੇਸ਼ ਵਾਸੀਆਂ ਨੂੰ ਕੀ ਕਹਿਣਾ?
ਅਸੀਂ ਪਿੰਡ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜਾ ਮੁਆਵਜ਼ਾ ਮਿਲ ਰਿਹਾ ਹੈ, ਆਪਣੇ ਪੋਰਟਲ ਬਣਾ ਕੇ ਬੈਨੀਫੀਸ਼ਰੀ ਕਰਾ ਕੇ ਆਪਣਾ ਮੁਆਵਜ਼ਾ ਲੈਣ ਤੇ ਪਟਵਾਰੀ ਕੋਲ ਜਾ ਕੇ ਜਿਨ੍ਹਾਂ ਦੇ ਫਾਰਮ ਨਹੀਂ ਦਿੱਤੇ ਹੋਏ ਪਟਵਾਰੀ ਕੋਲ ਜਾਣ ਤੇ ਆਪਣਾ ਫਾਰਮ।
ਸਰਦੂਲ ਸਿੰਘ ਜੀ, ਪਿੰਡ ਚਮਾਰੂ।
ਬਸ ਅੱਜ ਪੂਰੇ ਐਮਐਲਏ
ਅਸੀਂ ਅ, ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ ਤੇ ਐਮਐਲਏ ਗੁਰਲਾਲ ਘਨੌਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਿੰਡ ਚਮਾਰੂ ਪ- ਪੰਚਾਇਤ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਡੇ ਹੜ੍ਹ ਪੀੜਤਾਂ ਨੂੰ ਆ ਕੇ ਸਾਡੀ ਸੁਣੀ, ਸਾਨੂੰ ਮੁਆਵਜ਼ਾ ਦਿੱਤਾ ਤੇ ਸਾਨੂੰ ਕਣਕ ਦਾ ਬੀਜ ਵੀ ਦਿੱਤਾ।
ਲੋਕ ਆਏ ਨੇ ਪਿੰਡ ਦੇ ਜਿਨ੍ਹਾਂ ਨੂੰ ਹੜ੍ਹ ਪੀੜਤਾਂ ਨੂੰ ਜਾਂ ਸਹਿਯੋਗ ਮਿਲਿਆ?
ਸਾਰਿਆਂ ਨੂੰ ਮਿਲਿਆ, ਸਾਰੇ ਵੱਡੇ ਸਾਰੇ ਪੰਜ ਸੌ ਇਕਹੱਤਰ ਮ- ਕਿਸਾਨਾਂ ਨੂੰ ਖਾਤਿਆਂ ਦੇ ਵਿੱਚ ਆ- ਆਈ ਪੇਮੈਂਟ ਜੀ।
ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਮੁਆਵਜ਼ਾ ਮਿਲਿਆ?
ਪਿੰਡ ਵਾਸੀਆਂ ਨੂੰ ਕਹਿਣਾ ਚਾਹਾਂ ਜੀ ਵੀ ਸਾਰਿਆਂ ਨੇ ਆਪਣਾ ਆਪਣਾ ਜਾ ਕੇ ਚੈੱਕ ਖਾਤੇ ਚੈੱਕ ਕਰੋ ਜੀ, ਆਪਣੇ ਪੈਸੇ ਅ, ਇਹਨਾਂ ਨੇ ਪਾਤੇ ਸਰਕਾਰ ਨੇ ਜੀ ਸਾਰਾ, ਹੋਰ ਰਾਸ਼ੀ ਜਿਹੜੀ ਰਹਿ ਗਈ ਬਾਕੀ ਉਹ ਆ ਜਾਏਗੀ ਦੋ ਤਿੰਨ ਦਿਨ ਬਾਅਦ।
ਬਿਜਾਈ ਵਾਸਤੇ ਕਣਕ ਮਿਲ ਰਹੀ ਹੈ।